ਅੱਜ ਇਹ ਗੱਲ ਕਰਨ ਆਏ ਆ ਵੀ ਇਹਨਾਂ ਨੂੰ ਯਾਦ ਕਰਾਉਣ ਆਏ ਆ ਵੀ ਕਿਹਦੇ ਵਾਸਤੇ ਚੁਣ ਕੇ ਭੇਜਿਆ। ਬੋਲਣ ਉੱਥੇ, ਦੱਸਣ, ਦੱਸਣ ਬਾਜਵਾ ਸਾਹਿਬ ਵੀ ਮੈਂ ਅੱਜ ਮੇਰੇ ਕੋਲ 50 ਕਿੱਲੇ ਝੋਨਾ ਮੈਂ ਛੱਡਣ ਲੱਗਿਆ। ਆ ਕਹਿਣ ਵੀ ਆ ਮੇਰੇ ਕੋਲ ਇੱਥੇ 20 ਕਿੱਲੇ ਜਿਵੇਂ ਗੰਨਾ ਬੀਜ ਰੱਖਿਆ, ਮੈਂ ਛੱਡੂੰਗਾ, ਇੱਥੇ ਜਵਾਰ ਲਾਉਂਗਾ, ਬਾਜਰਾ ਲਾਉਂਗਾ, ਅਰਹਰ ਲਾਉਂਗਾ, ਮੂੰਗ ਲਾਉਂਗਾ, ਦੱਸਣ।
ਇਹ ਮਾਹੌਲ ਹੈ ਪੰਜਾਬ ਵਿਧਾਨ ਸਭਾ ਦੇ ਬਾਹਰ ਦਾ। ਅਸਲ ਦੇ ਵਿੱਚ ਪੰਜਾਬ ਭਾਜਪਾ ਵੱਲੋਂ ਸੁਨੀਲ ਜਾਖੜ ਦੀ ਅਗਵਾਈ ਵਿੱਚ ਭਾਜਪਾ ਦੇ ਆਗੂ ਰੋਸ ਵਿਖਾਵਾ ਕਰ ਰਹੇ ਸਨ ਕਿ ਪੰਜਾਬ ਦੇ ਵਿੱਚ ਖੇਤੀ ਵਿਭਿੰਨਤਾ ਦੀ ਨੀਤੀ ਲਾਗੂ ਕੀਤੀ ਜਾਵੇ। ਇਸ ਮਾਮਲੇ ਤੇ ਸੁਨੀਲ ਜਾਖੜ ਨੇ ਕੀ ਕਿਹਾ, ਉਹ ਸੁਣੋ।
ਡੈਮੋਕ੍ਰੇਸੀ ਬਿਨਾਂ ਆਪੋਜੀਸ਼ਨ ਦੇ ਕਾਮਯਾਬ ਨਹੀਂ ਹੋ ਸਕਦੀ। ਡੈਮੋਕ੍ਰੇਸੀ ਦਾ ਮਤਲਬ ਹੈ ਕਿ ਇੱਕ ਕੋਈ ਵਿਪਕਸ਼ ਦੀ ਗੱਲ ਰੱਖਣ ਵਾਲਾ, ਦੂਜੇ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਦੇ ਇਲਾਵਾ ਜਿਹੜੇ ਨਹੀਂ ਸਹਿਮਤ, ਉਹਨਾਂ ਦੀ ਗੱਲ ਰੱਖ ਸਕੇ। ਪਰ ਇੱਥੇ ਤਾਂ ਚੋਰ ਤੇ ਸਿਪਾਹੀ ਪੰਜਾਬ 'ਚ ਦੋਨੋਂ ਰਲੇ ਹੋਏ ਹੈ। ਇਸ ਕਰਕੇ ਸਾਨੂੰ ਆਹ ਕੰਮ ਕਰਨਾ ਪੈ ਰਿਹਾ। ਅਸੀਂ ਇੱਥੇ ਆ ਕੇ ਗੱਲ ਕਰ ਰਹੇ ਹਾਂ। ਤੁਸੀਂ ਸਵਾਲ ਕੀ ਪੁੱਛਿਆ, ਉਹ ਦੱਸੋ, ਉਹਦਾ ਜਵਾਬ ਦੇਣਾ ਮੈਂ।
ਕਿਸਾਨ ਕਹਿ ਰਹੇ ਆ ਜੀ ਸੁਨੀਲ ਜਾਖੜ ਬੀਜੇਪੀ ਛੱਡਣ, ਕਿਉਂਕਿ ਸਿੱਧੇ ਤੌਰ ਤੇ ਕਿਸਾਨਾਂ ਦੇ ਪਹਿਲਾਂ ਨਾਲ ਸੀ, ਪਰ ਹੁਣ ਕਿਸਾਨਾਂ ਦੇ ਵਿਰੁੱਧ ਬਿਆਨ ਦੇ
ਮੈਂ ਬਿਲਕੁਲ ਕਿਸਾਨਾਂ ਦੇ ਨਾਲ ਅੱਜ ਖੜਾ ਸਾਹਿਬ। ਮੈਂ ਅੱਜ ਬੀਜੇਪੀ ਛੱਡ, ਸਾਰਾ ਕੁਝ ਛੱਡ ਦੂੰਗਾ। ਮੈਨੂੰ ਆਹ ਤਾਂ ਦੱਸ ਦੇਣ ਵੀ ਇਹਨਾਂ 23 ਫਸਲਾਂ ਦੇ ਅੰਦਰ ਪੰਜਾਬ 'ਚ ਇਹ ਡੱਲੇਵਾਲ ਸਾਹਿਬ ਜਾਂ ਆਪਣੇ ਪੰਧੇਰ ਸਾਹਿਬ ਜਾਂ ਬਾਜਵਾ ਸਾਹਿਬ ਜਾਂ ਉਹ ਕਾਂਗਰਸ ਵਾਲੇ ਪ੍ਰਧਾਨ ਵੜਿੰਗ ਜੀ, ਉਹ ਕਿਹੜੀ ਫਸਲ ਬੀਜਣਗੇ, ਮੈਨੂੰ ਦੱਸ ਦੇਣ। ਜੇ ਉਹ ਆਪਣਾ ਝੋਨਾ ਛੱਡ ਕੇ ਜਵਾਰ ਲਾਉਂਦੇ ਹੈ ਜਾਂ ਜਿਸ ਤਰ੍ਹਾਂ ਭਗਵੰਤ ਮਾਨ ਜੀ ਕਹਿੰਦੇ ਸੀ ਸੁਪਰੀਮ ਕੋਰਟ 'ਚ ਜਾ ਕੇ ਵੀ ਮੈਂ ਬਾਜਰਾ ਲਵਾ ਦੂੰਗਾ, ਲਵਾਓ ਬਾਜਰਾ, ਮੈਂ ਗਾਰੰਟੀ ਦੇਣਾ ਸਾਹਿਬ, ਜੇ ਕਹੋਗੇ ਉਹ ਜੀ ਗਾਰੰਟੀ ਲੈ
ਜਾਖੜ ਸਾਹਿਬ, ਇਹ ਤਾਂ ਲੱਗਦਾ ਨਹੀਂ ਕਿ ਸਵਾਲ ਇਹ ਕਿਸਾਨਾਂ ਨੂੰ ਪੁੱਛਣਾ ਚਾਹੀਦਾ ਕਿ ਉਹ ਕਿਹੜੀ ਫਸਲ ਬੀਜਣਾ ਚਾਹੁੰਦੇ ਨੇ?
ਕਿਸਾਨ ਭੋਲਾ ਹੈ ਸਾਹਿਬ। ਦੇਖੋ, ਕਿਸਾਨ ਭੋਲਾ ਹੈ, ਉਹਦੀ ਭੋਲੇਪਣ ਦੀ ਫਾਇਦਾ ਕੋਈ ਵੀ ਉਠਾ ਲੈਂਦਾ ਹੈ। ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਸਾਹਿਬ, ਇਸ ਕਰਕੇ ਇੱਥੇ ਆਏ ਆ। ਆਹ ਜਿਹੜੀ ਡਿਸਕਸ਼ਨ ਆਪਾਂ ਕਰ ਰਹੇ ਹਾਂ ਨਾ ਸਾਹਿਬ, ਆਹ ਡਿਸਕਸ਼ਨ ਚੌਂਕਾਂ ਚੁਰਾਹਿਆਂ 'ਚ, ਮਾਈਕਾਂ ਦੇ ਇੱਥੇ ਨਹੀਂ, ਵਿਧਾਨ ਸਭਾ 'ਚ ਹੋਣੀ ਚਾਹੀਦੀ ਹੈ। ਆਹ ਯਾਦ ਕਰਾਉਣ ਆਏ ਸੀ ਇਹ ਚੁਣੇ ਹੋਏ ਨੁਮਾਇੰਦਿਆਂ ਨੂੰ। ਇੱਕ ਮਿੰਟ ਯਾਰੋ ਪਲੀਜ਼। ਅੱਜ ਇਹ ਗੱਲ ਕਰਨ ਆਏ ਆ ਵੀ ਇਹਨਾਂ ਨੂੰ ਯਾਦ ਕਰਾਉਣ ਆਏ ਆ ਵੀ ਕਿਹਦੇ ਵਾਸਤੇ ਚੁਣ ਕੇ ਭੇਜਿਆ। ਬੋਲਣ ਉੱਥੇ, ਦੱਸਣ, ਦੱਸਣ ਬਾਜਵਾ ਸਾਹਿਬ ਵੀ ਮੈਂ ਅੱਜ ਮੇਰੇ ਕੋਲ 50 ਕਿੱਲੇ ਝੋਨਾ ਮੈਂ ਛੱਡਣ ਲੱਗਿਆ। ਆ ਕਹਿਣ ਵੀ ਆ ਮੇਰੇ ਕੋਲ ਇੱਥੇ 20 ਕਿੱਲੇ ਜਿਵੇਂ ਗੰਨਾ ਬੀਜ ਰੱਖਿਆ, ਮੈਂ ਛੱਡੂੰਗਾ, ਇੱਥੇ ਜਵਾਰ ਲਾਉਂਗਾ, ਬਾਜਰਾ ਲਾਉਂਗਾ, ਅਰਹਰ ਲਾਉਂਗਾ, ਮੂੰਗ ਲਾਉਂਗਾ, ਦੱਸਣ। ਭਗਵੰਤ ਮਾਨ ਜੀ ਦੇਣ ਵੀ ਮੈਂ ਬਾਜਰੇ ਦੀ ਗਰੰਟੀ ਸੁਪਰੀਮ ਕੋਰਟ ਦੇ ਕੇ ਆਏ ਸੀ, ਹੁਣ ਭੱਜ ਗਏ। ਕੌਣ ਇੱਥੇ ਚੁਰਾਹੇ 'ਚ ਮੈਂ ਫੈਸਲਾ ਕਰੂੰਗਾ? ਚੁਣੇ ਨੁਮਾਇੰਦੇ ਉਹ ਹੈ ਸਾਹਿਬ, ਉਹਨਾਂ ਦਾ ਫਰਜ਼ ਬਣਦਾ ਹੈ ਪੰਜਾਬ ਦੀ ਗੱਲ ਕਰਨ। ਅਗਰ ਇਹਨਾਂ 23 ਇਹਨਾਂ ਨੇ ਲਾਣੀ ਨਹੀਂ, ਕਿਉਂ ਨਾ ਲਾਣਗੇ? ਆਹ ਦੱਸੋ। ਕਿਸਾਨਾਂ ਨੂੰ ਸੋਚਣਾ ਪਊਗਾ ਸਾਹਿਬ, ਜਿੰਨੀ ਆਮਦਨ ਕਿਸਾਨ ਨੂੰ ਝੋਨੇ ਤੇ ਇਹਦੇ ਗੰਨੇ ਦੇ ਵਿੱਚ ਹੈ, ਇਹ ਜਿਹੜੀ ਸਾਈਕਲ ਹੈ ਝੋਨੇ ਤੇ ਕਣਕ ਦਾ, ਓਨੀ ਆਮਦਨ ਕਿਸੇ ਹੋਰ ਫਸਲ 'ਚ ਹੈ ਨਹੀਂ। ਇਸ ਕਰਕੇ ਇਹਨਾਂ ਨੂੰ ਕਿਸੇ ਨੇ ਨਹੀਂ ਛੱਡਣੀ। ਫਿਰ ਕਿਉਂ ਮੰਗੀ ਜਾਂਦੇ ਸਾਹਿਬ? ਫਿਰ ਉਹਦਾ ਕੋਈ ਨਾ ਕੋਈ ਬੈਠ ਕੇ ਵਿਚਾਰ ਕਰਨ ਵੀ ਇਹਦਾ ਹੱਲ ਕਿਵੇਂ ਕਰੀਏ। ਐਵੇਂ ਲਾਲਾ ਲਾਲਾ ਕਰਕੇ ਮੁੰਡੇ ਮਰਵਾ ਤੇ ਸਾਡਾ ਸ਼ੁਭਕਰਨ ਮਰਵਾਇਆ ਕਿਉਂ? ਜੇ ਇਹਨਾਂ ਨੇ ਬੀਜਣਾ ਹੀ ਨਹੀਂ ਜਵਾਰ, ਬੀਜਣਾ ਹੀ ਨਹੀਂ ਬਾਜਰਾ, ਜੇ ਬੀਜਣਾ ਹੀ ਨਹੀਂ, ਮੈਂ ਕਪਾਹ ਬੀਜਦਾ ਸਾਹਿਬ। ਮੇਰੇ ਸਵੇਰੇ ਪਾਣੀ ਹੋਵੇ, ਮੈਂ ਝੋਨਾ ਲਾਉਂਗਾ, ਮੈਂ ਕੀਨੋ ਪੱਟ ਦੂੰਗਾ। ਉਹ ਤਾਂ ਮਜਬੂਰੀ ਦਾ ਨਾਮ ਹੈ ਸਾਹਿਬ। ਉਹ ਕਹਿੰਦੇ ਵੀ ਇਹਦੀ ਸਾਨੂੰ ਕਿਸਾਨ ਨੂੰ ਆਪਣੇ ਆਉਣ ਵਾਲੇ ਭਵਿੱਖ, ਆਪਣੇ ਜਵਾਨੀ ਬਚਾਉਣ ਵਾਸਤੇ ਸ਼ੁਭਕਰਨ ਕਿਉਂ ਮਰਵਾਇਆ? ਆਹ ਸ਼ੁਭਕਰਨ ਮਰਵਾਇਆ ਇਹਨਾਂ ਨੇ। ਪੰਜਾਬ ਮੰਗਦਾ ਜਵਾਬ, ਪੰਜਾਬ ਮੰਗਦਾ ਜਵਾਬ ਸਾਹਿਬ। ਪੰਜਾਬ ਕਹਿੰਦਾ ਹੈ ਵੀ ਸ਼ੁਭਕਰਨ ਕਿਉਂ ਮਰਵਾਇਆ? ਜੇ ਇਹ ਤੁਸੀਂ ਫਸਲਾਂ ਬੀਜਣੀਆਂ ਹੀ ਨਹੀਂ, ਇਹਨਾਂ ਦੀ ਗਰੰਟੀ ਕਿਉਂ ਮੰਗੀ ਜਾਂਦੇ ਹੋ? ਅਗਰ
ਇੱਕ ਜਾ ਰਿਹਾ ਕਿ ਅੰਦੋਲਨ ਪੂਰੇ ਦੇਸ਼ ਦਾ, ਨਾ ਕਿ ਇਕੱਲੇ ਪੰਜਾਬ ਦਾ।
ਬਿਲਕੁਲ ਸਾਹਿਬ, ਬਿਲਕੁਲ ਸਹੀ ਹੈ ਸਾਹਿਬ। ਮੈਂ ਆਹ ਅੰਦੋਲਨ ਕੱਲੇ ਹਿੰਦੁਸਤਾਨ ਦਾ ਨਹੀਂ, ਦੁਨੀਆ ਦਾ ਸਾਹਿਬ। ਅੱਜ ਕਿਸਾਨ ਹਰੇਕ ਥਾਂ ਅੱਜ ਪਰੇਸ਼ਾਨੀ 'ਚ ਹੈ, ਪਰ ਉੱਥੇ ਉਹ ਪੋਲੈਂਡ ਵਾਲੇ ਆਪ ਦੇ ਉੱਥੇ ਕਰੀ ਜਾਂਦੇ, ਵਾਰਸਾ 'ਚ ਕਰੀ ਜਾਂਦੇ ਆ, ਫਰਾਂਸ ਵਾਲੇ ਪੈਰਿਸ 'ਚ ਕਰੀ ਜਾਂਦੇ, ਜਰਮਨੀ ਵਾਲੇ ਬੋਨ ਡੁਸਲਡੋਰਫ 'ਚ ਕਰੀ ਜਾਂਦੇ ਆ, ਤੇ ਮਹਾਰਾਸ਼ਟਰ ਵਾਲੇ, ਯੂਪੀ ਵਾਲੇ, ਮੱਧ ਪ੍ਰਦੇਸ਼ ਵਾਲੇ ਭੋਪਾਲ ਕਰਨ, ਅਸੀਂ ਜਾਂਦੇ ਰਾਂਗੇ ਨਾਲ। ਸਾਡਾ ਇੱਥੇ ਮੁੰਡਾ ਕਿਉਂ ਮਰਵਾਇਆ ਜਾਵੇ ਸਾਹਿਬ? ਤੇ ਜਾਣ ਸਾਹਿਬ ਦਿੱਲੀ, ਉਹ ਆ ਕੇ ਦਿੱਲੀ ਕਰਨ। ਟਿਕੈਤ ਸਾਹਿਬ ਦਿੱਲੀ ਆ ਕੇ ਕਰਨ, ਮੈਂ ਰੋਕਦਾ? ਸਾਡੇ ਜਿਹੜੇ ਜਥੇਬੰਦੀਆਂ ਇੱਥੇ, ਇੱਕ ਮਿੰਟ ਪਲੀਜ਼ ਸਰ, ਇੱਕ ਮਿੰਟ ਸਰ। ਜੇ ਟਿਕੈਤ ਸਾਹਿਬ ਉੱਥੇ ਕਰਨਗੇ, ਇਹ ਸਾਡੇ ਵਾਲੇ ਲੀਡਰ ਉੱਥੇ ਭੇਜਦੇ ਨੇ, ਮੁੰਡੇ ਕਿਉਂ ਜਾਣ, ਸਾਡੇ ਜਵਾਨ ਕਿਉਂ ਮਰਨ ਸਾਹਿਬ? ਮੈਂ ਕਿਹਾ ਸੀ ਮੈਂ 70 ਸਾਲ ਦਾ, ਮੈਂ ਤਾਂ ਜਿੰਨੀ ਜੀਣੀ ਸੀ ਜਿਉ ਲਈ। ਇਹ 50 50, 60 60 ਦੇ ਤਾਂ ਇਹ ਵੀ ਹੈ, ਉੱਥੇ ਜਾ ਕੇ ਬੈਠੋ। ਸ਼ੁਭਕਰਨ ਕਿਉਂ ਮਰੇ ਸਾਹਿਬ? ਸ਼ੁਭਕਰਨ ਨੂੰ ਮਰਵਾਇਆ ਕਿਉਂ? ਉਹਨਾਂ ਕੋਲ ਵੀ ਸੁਨੱਖੇ ਮੁੰਡੇ ਐ, ਆਪਦੇ ਲੜਨ, ਅਸੀਂ ਨਾਲ ਖੜੇ ਆ। ਅਸੀਂ ਕਿਸਾਨਾਂ ਦੇ ਨਾਲ ਹਰੇਕ ਜਿਹੜੀ ਜਿਨ੍ਹਾਂ ਦੀ ਮੰਗ ਹੈ, ਜੈਨੂਇਨ ਮੰਗ ਹੈ, ਉਹਦੇ ਨਾਲ ਖੜੇ ਆ। ਪਰ ਪੰਜਾਬ ਦੇ ਉੱਤੇ, ਪੰਜਾਬ ਨੂੰ ਬੈਟਲ ਗਰਾਊਂਡ ਕਿਉਂ ਬਣਾ ਰੱਖਿਆ ਇੱਥੇ ਆ ਕੇ? ਕਿਉਂਕਿ ਇਹ ਕਹਿ ਦਿੰਦੇ ਆ ਪੰਜਾਬ ਵਾਲੇ ਬੜੇ ਬਹਾਦਰ ਹੈ ਜੀ। ਬਹਾਦਰ ਤਾਂ ਹੈ ਸਾਹਿਬ। ਸਾਨੂੰ ਪੰਜਾਬ ਦੇ ਮੁੰਡਿਆਂ ਨੂੰ ਬਹਾਦਰੀ ਦਾ ਸਰਟੀਫਿਕੇਟ ਕਿਸੇ ਤੋਂ ਨਹੀਂ ਲੈਣਾ ਸਾਹਿਬ। ਆ ਜਿਹੜੇ ਕੱਲ ਉਹਨਾਂ ਕੋਲ ਦੋ ਬਾਹਰੋਂ ਆਏ ਬੈਠੇ ਸੀਗੇ, ਮੈਂ ਸੁਣ ਰਿਹਾ ਸੀ ਕਿਸਾਨ ਲੀਡਰਾਂ ਦੇ, ਇੱਕ ਕੋਈ ਮੱਧ ਪ੍ਰਦੇਸ਼ ਦੀ ਗੱਲ ਕਰੀ ਜਾਂਦਾ, ਇੱਕ ਰਾਜਸਥਾਨ ਵਾਲੇ ਕਰੀ ਜਾਂਦੇ ਸੀਗੇ ਵੀ ਤੁਹਾਡੇ ਚੂੜੀਆਂ ਪਾਈਆਂ, ਤੁਸੀਂ ਕਰੋ, ਇਹਨਾਂ ਸਾਰੇ ਲੀਡਰਾਂ ਨੂੰ ਭੇਜ ਦੂੰਗਾ ਮੈਂ। ਜਾਣ ਉੱਥੇ ਜਾ ਕੇ ਉਹਨਾਂ ਨੂੰ ਹੱਲਾਸ਼ੇਰੀ ਦੇਣ, ਕਰੋ ਸਾਹਿਬ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਵਿਚੋਲਗੀ ਕਰ ਰਹੇ ਆ, ਵਿਚੋਲਗੀ ਕਿੱਥੇ ਟੁੱਟ ਗਈ ਹੈ?
ਵਿਚੋਲਗੀ ਟੁੱਟ ਗਈ ਨਹੀਂ ਸਾਹਿਬ, ਵਿਚੋਲਿਆਂ ਦਾ ਤਾਂ ਤੁਸੀਂ ਦੇਖਦੇ ਹਾਲ ਕੀ ਹੁੰਦਾ ਹੈ। ਵਿਚੋਲਿਆਂ ਦਾ ਸਭ ਤੋਂ ਜ਼ਿਆਦਾ ਛਿੱਤਰ ਪੈਂਦੇ ਆ ਵਿਚੋਲਿਆਂ ਦੇ। ਉਹਨਾਂ ਨੇ ਪੰਜਾਬ ਦੇ ਵਿਚੋਲੀਏ ਨਹੀਂ ਸਾਹਿਬ, ਉਹ ਤਾਂ ਮਾਲਕ ਹੈ ਪੰਜਾਬ ਦੇ। ਉਹਨਾਂ ਨੇ ਆਪੋਜੀਸ਼ਨ ਜੇਲ੍ਹ 'ਚ ਪਾ ਰੱਖੀ ਹੈ। ਇਹ ਇਹਨਾਂ ਦਾ ਕਿਸੇ 'ਚ ਦਮ ਹੈ ਨਹੀਂ ਕਾਂਗਰਸੀਆਂ 'ਚ ਵੀ ਭਗਵੰਤ ਮਾਨ ਜੀ ਹੋਰਾਂ ਨੂੰ ਪੁੱਛਣ ਵੀ ਇਹ ਕੀਤਾ ਕੀ ਹੈ। ਵਿਕੇ ਹੋਏ ਸਾਹਿਬ, ਸਾਰਿਆਂ ਦੇ ਕੇਸ ਹੈ ਭਗਵੰਤ ਮਾਨ ਜੀ ਕੋਲ। ਉਹਨਾਂ ਨੇ ਦੁਖਦੀ ਰਗ ਫੜ ਰੱਖੀ ਹੈ। ਕਦੇ ਕਹਿੰਦੇ ਮੈਂ ਬੱਸ ਖੋਲ ਲੂੰਗਾ, ਕਦੇ ਮੈਂ ਕੋਈ ਹੋਰ ਖੋਲ ਲੂੰਗਾ। ਉਹ ਸਾਰੇ ਚੁਸਕਦੇ ਨਹੀਂ। ਅੱਜ ਇਹ ਯਾਦ ਕਰਵਾਉਣ ਆਏ ਸੀ ਵੀ ਅੰਦਰ ਜਵਾਬ ਦੇਣ ਸਾਹਿਬ, ਸਵਾਲ ਪੁੱਛਣ ਪੰਜਾਬ ਦੇ। ਜੇ ਆ 23 ਫਸਲਾਂ ਦੇ ਉੱਤੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਹਿਮਤ ਕਰਾਂਦੇ ਆ ਸਾਹਿਬ, ਮੈਂ ਨਾਲ ਚੱਲਦਾ। ਪਰ ਦੱਸਣ ਤਾਂ ਸਹੀ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਆ ਦੱਸ ਦੇਣ ਵੀ ਜਾਖੜ ਜੀ, ਆਪਾਂ ਚੱਲ ਕੇ ਆ ਲਾਣੀ ਆ, ਜਵਾਰ ਲਾਣੀ ਹੈ, ਇਹਦੀ ਐਮਐਸਪੀ ਦੀ ਗਾਰੰਟੀ ਲੈ ਕੇ ਦਿਓ। ਮੈਂ ਕਹੂੰਗਾ ਤੁਸੀਂ ਬੈਠੋ, ਮੈਂ ਚੱਲਿਆ ਉੱਥੇ। ਜੇ ਨਹੀਂ ਕੋਈ ਸੁਣਦਾ, ਫਿਰ ਪ੍ਰਦਰਸ਼ਨ ਕਰ ਲਾਂਗੇ ਸਰ।
ਬਜਟ ਰੱਖਣ ਦੀ ਮੰਗ ਕਰਦੇ ਹੋ ਐਮਐਸਪੀ ਲਈ? ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਣ ਦੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ?
ਸਾਹਿਬ, ਇਹ ਬਜਟ 'ਚ ਪ੍ਰੋਵੀਜ਼ਨਾਂ ਤਾਂ ਗੱਲਾਂ ਕਿੰਨੀਆਂ ਹੀ ਕਰਵਾ ਲਓ ਸਾਹਿਬ ਇਹਨਾਂ ਨੇ। ਇਹਨਾਂ ਨੇ ਪ੍ਰੋਵੀਜ਼ਨਾਂ ਬਹੁਤ ਕੁਝ ਰੱਖੀਆਂ ਸੀ।
ਪ੍ਰੈਕਟੀਕਲ ਹੋਣ ਜਾ ਰਿਹਾ।
ਪ੍ਰੈਕਟੀਕਲ ਸਾਹਿਬ, ਪੈਸਾ ਕਿੱਥੇ ਹੈ ਸਾਹਿਬ? ਪੈਸਾ ਤਾਂ ਇਹਨਾਂ ਕੋਲ ਤਨਖਾਹ ਦੇਣ ਨੂੰ ਹੈ ਨਹੀਂ। ਗੱਲਾਂ ਨਾਲ ਡਫੋਲ ਸੰਖ ਹੈ ਸਰਕਾਰ। ਟੋਟਲ ਜਿਹੜੇ ਆ ਕਾਂਗਰਸੀ ਗੱਲ ਕਰਦੇ ਸੀ।
ਉਹ ਕਹਿੰਦੇ ਪੈਸਾ ਬਹੁਤ ਹੈ ਸਾਡੇ ਕੋਲ।
ਤੇ ਫਿਰ ਦਿਓ, ਫਿਰ ਐਮਐਸਪੀ ਦੇ ਕੇ ਨੱਕੀ ਕਰੋ। ਜਿਹੜੇ ਮੰਗਦੇ 23 ਦੀ ਗਰੰਟੀ ਦੇ ਦਿਓ। ਕੁਝ ਦੀ ਤਾਂ ਦੇ ਹੀ ਰਹੇ ਸੀ, ਮੂੰਗ ਦੀ ਕਿਹਾ ਸੀ ਦੇਤੀ, ਕਿ ਮੱਕੀ ਦੇ ਕਿਹਾ ਸੀ ਦੇਤੀ ਇਹਨਾਂ ਨੇ। ਉਹ ਕੋਈ ਸਵਾਲ ਪੁੱਛਦਾ ਨਹੀਂ। ਡਿਸਕਸ਼ਨ ਹੋਣੀ ਚਾਹੀਦੀ ਹੈ, ਪਰ ਡਿਸਕਸ਼ਨ ਇੱਕ ਮੈਂ ਫੇਰ
ਇਹ ਪੰਜਾਬ ਦੇ ਲੋਕੀ ਤੈਅ ਕਰਨ ਕਿ ਜਦ ਕਿਸਾਨ ਨੂੰ ਉਹਦੀ ਐਮਐਸਪੀ ਮਿਲ ਰਹੀ ਹੈ, ਜਿਹੜੀਆਂ ਫਸਲਾਂ ਉਹ ਉਗਾਉਂਦਾ ਹੈ। ਸਾਡੇ ਪ੍ਰਧਾਨ ਜੀ ਨੇ ਤੈਅ ਕੀਤਾ, ਸਪੀਕਰ ਸਾਹਿਬ ਨਾਲ ਬੈਠ ਕੇ ਆਪਾਂ ਚਰਚਾ ਕਰਾਂਗੇ ਕਿ ਵੀ ਦੱਸੋ ਕੀ ਦਿੱਕਤ ਹੈ, ਕਿਹੜੀਆਂ ਫਸਲਾਂ ਉਗਾਉਣਾ ਚਾਹੁੰਦੇ ਹੋ।
ਆਪ ਤੋਂ ਐਮਐਲਏ ਸਰ, ਆਪ
ਅਸ਼ਵਨੀ ਜੀ, ਲੱਗਦਾ ਨਹੀਂ ਕਿਸਾਨਾਂ ਦੇ ਨਾਲ ਬੈਠ ਕੇ ਚਰਚਾ ਹੋਣੀ ਚਾਹੀਦੀ ਸੀ? ਸਪੀਕਰ ਸਾਹਿਬ ਥੋੜੀ ਨਾ ਡਿਸਾਈਡ ਕਰਨਗੇ।
ਅਰੇ ਸਰਕਾਰ ਬੋਲਦੀ ਹੈ ਨਾ, ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ, ਮੁੱਖ ਮੰਤਰੀ ਦਾ ਬਿਆਨ ਸੁਣ ਲਓ, ਪਿੱਛੇ ਜਦੋਂ ਵੋਟਾਂ ਲੈਣੀਆਂ ਸੀ, ਇਹਨਾਂ ਦੀ ਇੱਕ ਬੀਬੀ ਦਾ ਬਿਆਨ ਸੁਣ ਲਓ। ਇਹ ਲੋਕ ਤਾਂ ਇਹ ਕਹਿੰਦੇ ਸੀ, ਸਾਡੀ ਸਰਕਾਰ ਬਣਾ ਦਿਓ, ਅਸੀਂ ਤੁਹਾਨੂੰ ਐਮਐਸਪੀ ਦਿਆਂਗੇ। ਛੱਡੋ ਜੀ ਕੇਂਦਰ ਨੂੰ, ਕੇਂਦਰ ਤੇ ਆਪਣੀ ਐਮਐਸਪੀ ਦੇ ਰਿਹਾ ਫਸਲਾਂ ਤੇ। ਅਗਰ ਰਿਹਾਨਾ ਹਰਿਆਣੇ ਦੀ ਗੱਲਾਂ ਬੜੀਆਂ ਕਰਦੇ ਨੇ, ਪਰ ਇਹ ਹਰਿਆਣੇ ਨਾਲ ਕੰਪੀਟੀਸ਼ਨ ਕਰਨਾ ਹੈ ਤੇ ਇਸ ਗੱਲ ਦਾ ਕੰਪੀਟੀਸ਼ਨ ਕਰੋ ਕਿ ਉੱਥੋਂ ਦੇ ਕਿਸਾਨਾਂ ਦੇ ਜੀਵਨ ਸਤਰ ਨੂੰ ਉੱਚਾ ਕਰਨ ਲਈ ਹਰਿਆਣਾ 14 ਫਸਲਾਂ ਤੇ ਐਮਐਸਪੀ ਦੇ ਰਿਹਾ। ਤੇ ਇਹ ਤਾਂ ਤੈਅ ਕਰਨ ਨਾ ਕਿ ਇਹ ਕਿੰਨੀਆਂ ਫਸਲਾਂ ਤੇ ਐਮਐਸਪੀ ਦੇ ਸਕਦੇ ਨੇ। ਆਪਣੀ ਹਰ ਵੇਲੇ ਭੜਕਾਉਣ ਦੀਆਂ ਗੱਲਾਂ ਕਰਨੀਆਂ, ਹਰ ਵੇਲੇ ਪੰਜਾਬ ਦੇ ਭਾਈਚਾਰੇ ਨੂੰ ਖਾਰ ਲਾਉਣ ਦੀਆਂ ਗੱਲਾਂ ਕਰਨੀਆਂ, ਕੇਵਲ ਭਾਸ਼ਣ ਦੇਣਾ, ਇਹ ਨਹੀਂ ਚੱਲੇਗਾ। ਔਰ ਮੈਨੂੰ ਦੱਸੋ, ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਹਨਾ, ਕਿਹੜਾ ਆਰਡਰ ਹੈ ਜਿਹੜਾ ਇਹ ਗੱਲ ਕਹਿੰਦਾ ਕਿ ਵਿਧਾਨ ਸਭਾ ਦੇ ਕੰਪਲੈਕਸ 'ਚ ਐਕਸ ਐਮਐਲਏ ਨਹੀਂ ਜਾ ਸਕਦਾ? ਦੱਸੋ, ਇਹਦਾ ਜਵਾਬ ਦੇ ਨਹੀਂ ਰਹੇ। ਇਹ ਜਵਾਬ ਦੇਣਾ ਪਏਗਾ। ਤੇ ਐਕਸ ਐਮਐਲਏ ਔਰ ਮੌਜੂਦਾ ਐਮਐਲਏ ਜਿਹੜੇ ਨੇ, ਉਹ ਮਿਲਣਾ ਚਾਹੁੰਦੇ ਨੇ। ਸਪੀਕਰ ਸਾਹਿਬ ਨੇ ਟਾਈਮ ਦਿੱਤਾ। ਟਾਈਮ ਦੇਣ ਤੋਂ ਬਾਅਦ ਇਹ ਲੋਕਤੰਤਰ ਦੀ ਦੁਹਾਈ ਦੇਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ, ਸੰਵਿਧਾਨ ਦੀ ਦੁਹਾਈ ਦੇਣ ਵਾਲੀ ਆਮ ਆਦਮੀ ਪਾਰਟੀ ਦਾ ਚਿਹਰਾ ਨੰਗਾ ਹੋ ਰਿਹਾ। ਇਹ ਡਰ ਰਹੀ ਹੈ ਜਵਾਬ ਦੇਣ ਤੋਂ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਣਾ, ਸਮੇਂ ਦੇ ਕੇ ਰੋਕ ਲੈਣਾ, ਔਰ ਕਿਹੜੇ ਸੰਵਿਧਾਨ 'ਚ ਲਿਖਿਆ ਕਿ ਐਕਸ ਐਮਐਲਏ ਵਿਧਾਨ ਸਭਾ ਕੰਪਲੈਕਸ 'ਚ ਨਹੀਂ ਜਾ ਸਕਦਾ? ਅਗਰ ਇਹਨਾਂ ਨੂੰ ਕੋਈ ਆਰਡਰ ਹੈ ਤੇ ਦੱਸਣ।
ਤੁਸੀਂ ਇੱਥੇ ਮੌਜੂਦਾ ਐਮਐਲਏ, ਤੁਹਾਨੂੰ ਵੀ ਰੋਕਿਆ ਗਿਆ।
ਇਹ ਉਹਦਾ ਅਧਿਕਾਰ ਹੈ, ਉਹਦਾ ਅਧਿਕਾਰ ਹੈ ਜਾਣਾ। ਅਸੀਂ ਕੀ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਐਮਐਸਪੀ ਜਿਹੜੀ ਹੈ, ਪੰਜਾਬੀ ਕਣਕ ਬੋਂਦਾ, ਪੰਜਾਬੀ ਜਿਹੜਾ ਝੋਨਾ ਬੋਂਦਾ, ਉਹਦੇ ਅੰਦਰ ਉਹਨੂੰ ਪੂਰੀ ਐਮਐਸਪੀ ਮਿਲ ਰਹੀ ਹੈ। ਆਖਿਰ ਪੰਜਾਬ ਦੇ ਕਿਸਾਨ ਕਿਹੜੀ ਫਸਲ ਬੋਣਾ ਚਾਹੁੰਦੇ ਨੇ ਜਿਹਦੇ ਚ ਉਹਨਾਂ ਨੂੰ ਐਮਐਸਪੀ ਚਾਹੀਦੀ ਹੈ? ਕਿਆ ਬੈਠ ਕੇ ਇਸ ਤੇ ਚਰਚਾ ਨਹੀਂ ਕਰਨੀ?
ਤੁਸੀਂ ਕਿਹਦੇ ਉੱਤੇ ਇਲਜ਼ਾਮ ਲਗਾ ਰਹੇ ਹੋ ਅਸ਼ਵਨੀ ਜੀ ਕਿ ਸ਼ੁਭਕਰਨ ਕਿਸਨੇ ਮਰਵਾਇਆ, ਕਿਸ
ਸਰਕਾਰ ਤੇ ਲਗਾ ਰਹੇ ਹਾਂ।
ਸਾਨੂੰ ਤਾਂ ਜਾਣ ਦੋ ਯਾਰ ਵੀਰੇ, ਅੱਗੇ ਉਧਰ ਜਾਣ ਦੋ ਯਾਰ। ਪਲਕ ਮੈਮ, ਸਾਨੂੰ ਤਾਂ ਜਾਣ ਦੋ ਯਾਰ, ਧੱਕੇ ਮਾਰ ਰਹੇ ਤੁਹਾਡੇ।
ये तो मीडिया से आप आपको कार्ड दिखा रहा हूँ आपको।
चेक कराएं कार्ड, वो दिखा रहे हैं, आप कार्ड दिखा रहे हैं।
पलक मैम, ये देख लो भाई, अब अंदर
ਕੋਈ ਨਾਰਾ ਲਾਉਣ
यहाँ पर हाथ लगा सकते हैं कि नहीं लगा सकते?
ਆਦਾ ਹੋਣਾ ਹੈ ਤੁਹਾਡੇ ਕੋਲ।
ਚਲਿਏ ਸਰ।
ਬਾਹਰ
ਸੰਧਵਾਂ ਸਾਹਿਬ ਨੂੰ ਪੁੱਛ ਲਓ ਵੀ ਤੁਸੀਂ ਕੋ ਬੁਲਾ ਰੱਖੇ ਮੀਟਿੰਗ ਹੈ?
ਉਹ ਕਹਿੰਦੇ ਵੀ ਅੱਠ ਬੰਦੇ ਆ ਭੇਜ ਸਕਦੇ ਹੋ।
ਤੁਸੀਂ ਕਾਨੂੰਨ ਚੈੱਕ ਕਰੋ, ਕਾਨੂੰਨ ਕੀ ਕਹਿੰਦਾ ਹੈ ਕਿ ਐਮਐਲਏ ਵਿਧਾਨ ਸਭਾ 'ਚ ਜਾ ਸਕਦਾ ਹੈ, ਜਾ ਸਕਦਾ ਨਹੀਂ ਜਾ ਸਕਦਾ? ਲਾਉਂ ਛੋਟ ਮਾਰੋ।
ਹੁੰਦੇ ਨੇ ਕਣਕ ਔਰ ਝੋਨਾ ਇੱਕ ਇੱਕ ਦਾਣਾ ਚੁੱਕਿਆ ਜਾਂਦਾ ਹੈ। ਪੰਜਾਬ ਦੇਸ਼ ਦੇ ਅੰਦਰ ਕ੍ਰਿਸ਼ੀ ਬਜਟ ਜਿਹੜਾ ਤਿੰਨ ਗੁਣਾ, ਚਾਰ ਗੁਣਾ ਮੋਦੀ ਸਰਕਾਰ ਚ ਵਧਿਆ। ਉਹਦੇ
ਲੱਗ ਰਹੇ ਨੇ ਕਿ
ਪਰ ਕਿਸਾਨ ਸਿਰਫ
ਅਰੇ ਮੇਰੀ ਇੱਕ ਮੈਂ
पास मैडम, अंदर अंदर हाउस के अंदर जाने के लिए पास चाहिए मैडम, यहाँ आने के लिए कोई पास नहीं चाहिए।
ਸਰ, ਕਿਉਂ ਉਹ ਕਹਿ ਰਹੇ ਤੁਸੀਂ ਜਾਓ?
ਭਾਜਪਾ ਨੂੰ ਰੋਕ ਲਿਆ ਗਿਆ ਹੈ। ਕਿਸਾਨਾਂ ਸਵਾਲ ਚੁੱਕੇ ਜਾ ਰਹੇ ਨੇ, ਹਾਲਾਂਕਿ।